ਕੱਲ੍ਹ ਜਿਹੜਾ ਮੇਰੇ ਫੇਸਬੁੱਕ ਮੈਸੇੰਜਰ ਦੇ ਉੱਤੇ ਇੱਕ ਮੈਸੇਜ ਆਇਆ ਤਾਂ ਬੜਾ ਉਹਦੇ 'ਚ ਥ੍ਰੈਟ, ਜਾਨੋਂ ਮਾਰਨ ਦੀ, ਤੇਰੀ ਲਾਸ਼ ਨਹੀਂ ਕੋਈ ਪਛਾਣ ਸਕੂਗਾ। ਫਸਟ ਆਫ ਆਲ ਇਹ ਕਹਿਣਾ ਚਾਹੂੰਗਾ ਵੀ ਬੈਂਸ ਡਰਨ ਵਾਲਾ ਨਹੀਂ ਗਾ। ਤੁਸੀਂ ਧਮਕੀਆਂ ਦੇ ਕੇ ਚਾਹੋ ਵੀ ਮੈਂ ਰਾਜੇ ਵੜਿੰਗ ਦੀ ਸਪੋਰਟ ਤੋਂ ਪਿੱਛੇ ਹਟ ਜਾਵਾਂ, not possible. ਮੈਂ ਕਾਂਗਰਸ ਪਾਰਟੀ ਦੇ ਵਿੱਚ ਦਮਖਮ ਦੇ ਨਾਲ, ਸੰਗਤ ਦੇ ਆਸ਼ੀਰਵਾਦ ਨਾਲ, ਕਿਸੇ ਟੁੰਡੀ ਲਾਟ ਧਮਕੀ ਦੇਣ ਵਾਲੇ ਗਿੱਦੜ ਦੀ ਮੈਂ ਪਰਵਾਹ ਨਹੀਂ ਕਰਦਾ। ਜਿਹੜੀਆਂ ਧਮਕੀਆਂ ਦਾ ਸਿਲਸਿਲਾ, ਇਹ ਕਹੂੰਗਾ ਵੀ ਪਿਛਲੇ 2-2.5 ਸਾਲ ਤੋਂ, 3 ਸਾਲ ਤੋਂ ਕੰਟੀਨਿਊਅਸ ਜਾਰੀ ਹੈ।
Daily Public News ਤੇ ਤੁਹਾਡਾ ਸਵਾਗਤ ਹੈ। ਤੁਹਾਡੇ ਲਈ ਨਵੀਂ ਖਬਰ, ਨਵੀਂ ਚਰਚਾ ਲੈ ਕੇ ਆਉਂਦੇ ਹਾਂ। ਜਿਸ ਤਰ੍ਹਾਂ ਨਾਲ ਪਿਛਲੇ ਕੁਝ ਦਿਨਾਂ ਤੋਂ ਉਹ ਸੋਸ਼ਲ ਮੀਡੀਆ ਤੇ, ਚੈਨਲਾਂ ਤੇ ਸਿਰਫ ਚੋਣਾਂ ਦੀਆਂ ਖਬਰਾਂ ਦੇਖਣ ਨੂੰ ਮਿਲ ਰਹੀਆਂ ਸੀ, ਚੋਣਾਂ ਦਾ ਮਾਹੌਲ ਗਰਮਾਇਆ ਹੋਇਆ ਸੀਗਾ, ਜਿਸ ਨੂੰ ਲੈ ਕੇ 1 ਜੂਨ ਨੂੰ ਜਿਹੜੀਆਂ ਕੱਲ੍ਹ ਚੋਣਾਂ ਹੋ ਜਾਣੀਆਂ ਨੇ। ਲੇਕਿਨ ਪਰ ਅਸੀਂ ਅੱਜ ਗੱਲ ਕਰਾਂਗੇ ਜਿਸ ਤਰ੍ਹਾਂ ਨਾਲ ਚੋਣਾਂ ਦੇ ਵਿੱਚ ਜਿਹੜਾ ਸਿਆਸੀ ਪਾਰਟੀਆਂ ਵੱਲੋਂ ਇੱਕ ਦੂਜੇ ਦੇ ਆਰੋਪ ਪ੍ਰਤੀਆਰੋਪ ਲਗਾਏ ਗਏ। ਇਸ ਤੋਂ ਇਲਾਵਾ ਕਈ ਮਾਮਲੇ ਇਸ ਤਰ੍ਹਾਂ ਦੇ ਵੀ ਸਾਹਮਣੇ ਆਏ ਵੀ ਇਹ ਕਈ ਜਿਹੜੇ ਲੀਡਰਾਂ ਨੂੰ ਧਮਕੀਆਂ ਵੀ ਆਈਆਂ। ਸੋ ਅਸੀਂ ਗੱਲ ਕਰਾਂਗੇ ਅੱਜ ਜਿਹੜੇ ਸਾਬਕਾ MLA ਨੇ ਆਤਮਨਗਰ ਹਲਕੇ ਤੋਂ ਰਹੇ, ਜਿਹੜੇ ਪਹਿਲਾਂ ਲੋਕ ਇਨਸਾਫ ਪਾਰਟੀ ਦੇ ਮੁਖੀ ਸਿਮਰਨਜੀਤ ਸਿੰਘ ਬੈਂਸ ਤੇ ਇਹ ਦੂਸਰੀ ਗੱਲ ਹੁਣ ਕਾਂਗਰਸ 'ਚ ਸ਼ਾਮਲ ਹੋਏ, ਉਹਨਾਂ ਨੂੰ ਜਿਹੜੀ ਇੱਕ ਥ੍ਰੈਟ ਕਾਲ ਆਈ ਆ, ਜਿਸ ਦੇ ਵਿੱਚ ਉਹਨਾਂ ਦੇ ਅਫੀਸ਼ੀਅਲੀ ਮੈਸੇੰਜਰ ਦੇ ਉੱਤੇ ਤੇ ਇੱਕ ਜਿਹੜਾ ਹੈਗਾ ਮੈਸੇਜ ਆਉਂਦਾ ਹੈਗਾ, ਜਿਸ ਤੇ ਉਹਨਾਂ ਨੂੰ ਜਾਨੋਂ ਮਾਰ ਦੀ ਧਮਕੀ ਹੈ। ਤੇ ਸਭ ਤੋਂ ਖਾਸ ਗੱਲ ਉਹਦੇ ਵਿੱਚ ਇਹ ਲਿਖਿਆ ਜਾਂਦਾ ਹੈਗਾ ਵੀ ਹੁਣ ਤੁਸੀਂ ਅੱਗੇ ਅੱਗੇ ਨਾ ਵਧੋ, ਸ਼ਾਂਤ ਹੋ ਕੇ ਬੈਠ ਜਾਓ। ਜੇਕਰ ਤੁਸੀਂ ਸ਼ਾਂਤ ਹੋ ਕੇ ਨਹੀਂ ਬੈਠਦੇ ਤਾਂ ਤੁਹਾਡਾ ਚਿਹਰਾ ਵੀ ਕਿਸੇ ਨੇ ਪਛਾਣਨਾ ਨਹੀਂ। ਇਸ ਗੱਲ ਨੂੰ ਲੈ ਕੇ ਸਿਮਰਨਜੀਤ ਸਿੰਘ ਬੈਂਸ ਨੇ ਕੀ ਕਿਹਾ, ਉਹ ਵੀ ਤੁਹਾਨੂੰ ਸੁਣਾਵਾਂਗੇ। ਸਿਮਰਨਜੀਤ ਸਿੰਘ ਬੈਂਸ ਨੇ ਕਿਹਾ ਇਸ ਮਾਮਲੇ 'ਚ ਉਹਨਾਂ ਵੱਲੋਂ ਚੋਣ ਕਮਿਸ਼ਨ ਨੂੰ, ਜਦਕਿ ਹੁਣ ਚੋਣ ਜਾਬਤਾ ਲੱਗਿਆ ਹੋਇਆ, ਚੋਣ ਕਮਿਸ਼ਨ ਨੂੰ ਜਿਹੜਾ ਹਰ ਕੰਪਲੇਂਟ ਜਾਂਦੀ ਹੈ, ਤਕਰੀਬਨ ਚੋਣ ਕਮਿਸ਼ਨ ਨੂੰ ਤੇ ਪੁਲਿਸ ਕਮਿਸ਼ਨਰ Ludhiana ਨੂੰ ਕੰਪਲੇਂਟ ਕੀਤੀ ਹੈ। ਤੇ ਇਸ ਮਾਮਲੇ ਦੇ ਵਿੱਚ ਉਹਨਾਂ ਨੇ ਮੰਗ ਕੀਤੀ ਹੈ ਵੀ FIR ਦਰਜ ਕਰਕੇ ਤੇ ਜਾਂਚ ਕੀਤੀ ਜਾਵੇ। ਉਹਨਾਂ ਨੇ ਇਹ ਵੀ ਆਰੋਪ ਲਗਾਏ ਨੇ ਜਿਹੜੇ ਸਿਆਸੀ ਉਹਨਾਂ ਦੇ ਵਿਰੋਧੀ ਨੇ, ਉਹਨਾਂ ਵੱਲੋਂ ਇਸ ਤਰ੍ਹਾਂ ਦੀਆਂ ਜਿਹੜੀਆਂ ਕਰਤੂਤਾਂ ਜਿਹੜੀਆਂ ਕਰਵਾਈਆਂ ਜਾ ਰਹੀਆਂ ਨੇ, ਆਰੋਪ ਲਗਾਏ ਨੇ। ਲੇਕਿਨ ਪਰ ਇਸ ਦੇ ਵਿੱਚ ਕੀ ਸੱਚਾਈ ਆ, ਇਹਦੇ ਵਿੱਚ ਉਹਨਾਂ ਨੇ ਜਾਂਚ ਦੀ ਮੰਗ ਕੀਤੀ ਆ।
ਸੋ ਇਹ ਅਕਸਰ ਮੇਰੇ ਕੋਲੇ ਨਾ WhatsApp ਦੇ ਉੱਤੇ ਕਾਲ ਤਾਂ ਮੈਂ ਜਦੋਂ ਦੇਖਦਾ ਵੀ ਮੂਹਰਿਓਂ ਬੋਲਣ ਵਾਲਾ ਥੋੜ੍ਹਾ ਜਿਹਾ ਡਿਫਰੈਂਟ ਲਹਿਜੇ ਦਾ, ਫੋਨ ਕੱਟ ਦਈਦਾ। ਔਰ ਕੱਲ੍ਹ ਜਿਹੜਾ ਮੇਰੇ ਫੇਸਬੁੱਕ ਮੈਸੇੰਜਰ ਦੇ ਉੱਤੇ ਇੱਕ ਮੈਸੇਜ ਆਇਆ ਤਾਂ ਬੜਾ ਉਹਦੇ 'ਚ ਥ੍ਰੈਟ, ਜਾਨੋਂ ਮਾਰਨ ਦੀ, ਤੇਰੀ ਲਾਸ਼ ਨਹੀਂ ਕੋਈ ਪਛਾਣ ਸਕੂਗਾ। ਸੋ ਮੈਂ ਫਸਟ ਆਫ ਆਲ ਇਹ ਕਹਿਣਾ ਚਾਹੂੰਗਾ ਵੀ ਬੈਂਸ ਡਰਨ ਵਾਲਾ ਨਹੀਂ ਗਾ।
ਤੁਸੀਂ ਧਮਕੀਆਂ ਦੇ ਕੇ ਚਾਹੋ ਵੀ ਮੈਂ ਰਾਜੇ ਵੜਿੰਗ ਦੀ ਸਪੋਰਟ ਤੋਂ ਪਿੱਛੇ ਹਟ ਜਾਵਾਂ, not possible. ਮੈਂ ਕਾਂਗਰਸ ਪਾਰਟੀ ਦੇ ਵਿੱਚ ਦਮਖਮ ਦੇ ਨਾਲ, ਸੰਗਤ ਦੇ ਆਸ਼ੀਰਵਾਦ ਨਾਲ, ਕਿਸੇ ਟੁੰਡੀ ਲਾਟ ਧਮਕੀ ਦੇਣ ਵਾਲੇ ਗਿੱਦੜ ਦੀ ਮੈਂ ਪਰਵਾਹ ਨਹੀਂ ਕਰਦਾ। ਪਰ ਮੈਂ ਆਪਣੀ ਡਿਊਟੀ ਸਮਝਦੇ ਹੋਏ ਪੁਲਿਸ ਨੂੰ, ਇਲੈਕਸ਼ਨ ਕਮਿਸ਼ਨ ਨੂੰ, ਸੀਪੀ Ludhiana ਨੂੰ, ਡੀਜੀਪੀ ਲਾਅ ਐਂਡ ਆਰਡਰ ਨੂੰ ਕੰਪਲੇਂਟ ਜ਼ਰੂਰ ਭੇਜ ਦਿੱਤੀ ਹੈ।
ਸਰ, ਕੀ ਕਹਿਣਾ, ਕਦੋਂ ਆਈ ਧਮਕੀ ਇਹ? ਕੱਲ੍ਹ ਕੋਈ ਜਦੋਂ ਕੋਈ ਰੋਡ ਮਾਰਚ ਕੀਤੀ?
ਜਦੋਂ ਮੈਂ ਰੋਡ ਸ਼ੋਅ 'ਤੇ ਸੀਗਾ ਤਾਂ ਮੇਰਾ ਖਿਆਲ ਟਾਈਮ ਮੈਂਸ਼ਨ ਹੈਗਾ ਕਿੰਨੇ ਵਜੇ ਦਾ ਮੈਸੇਜ ਆ, ਤਕਰੀਬਨ ਉਸ ਟਾਈਮ ਦਾ ਹੀ ਮੈਸੇਜ ਹੈਗਾ ਹੈ।
ਤੇ ਸਰ, ਇਹ ਕੀ ਤੁਹਾਨੂੰ ਡਾਇਰੈਕਟ ਆਇਆ ਜਾਂ ਤੁਹਾਡੇ?
ਮੇਰਾ ਪੇਜ ਜਿਹੜਾ ਅਫੀਸ਼ੀਅਲ ਹੈਗਾ ਵੈਰੀਫਾਈਡ, ਤਾਂ ਉਹ ਮੇਰੀ ਮੀਡੀਆ ਟੀਮ ਚਲਾਉਂਦੀ ਆ, ਤਾਂ ਉਹਨਾਂ ਨੇ ਤੁਰੰਤ ਮੈਨੂੰ ਇਨਫੋਰਮ ਕੀਤਾ ਵੀ ਇੱਦਾਂ ਦਾ ਇੱਕ ਥ੍ਰੈਟ ਆਇਆ ਹੈ ਮੈਸੇਜ ਦਾ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਇਸ ਤਰ੍ਹਾਂ ਦੀਆਂ ਜਿਹੜੀਆਂ ਧਮਕੀਆਂ ਆਉਂਦੀਆਂ ਨੇ ਕਿਤੇ ਨਾ ਕਿਤੇ ਜਿਹੜੀ ਵਿਰੋਧੀ ਪਾਰਟੀਆਂ ਵੱਲੋਂ ਜਾਂ
ਬੌਖਲਾਹਟ ਦੇ ਵਿੱਚ ਆ, ਫਰਸਟ੍ਰੇਸ਼ਨ ਹੈ, ਇਨਸਿਕਿਉਰਿਟੀ ਫੀਲਿੰਗ ਆ। ਬੈਂਸ ਤਾਂ ਚੋਣ ਹੀ ਨਹੀਂ ਲੜ ਰਿਹਾ ਯਾਰ, ਤੁਸੀਂ ਮੇਰੇ ਨਾਲ ਕਿਉਂ ਜਿੱਦਦੇ ਹੋ, ਮੇਰੇ ਨਾਲ ਤੁਸੀਂ ਕਿਉਂ ਪੰਗੇ ਲੈਂਦੇ ਹੋ? ਮੈਂ ਤਾਂ ਭਾਈ ਕੈਂਡੀਡੇਟ ਨਹੀਂ ਹੈਗਾ, ਕੈਂਡੀਡੇਟ ਕੋਈ ਹੋਰ ਆ, ਤੁਸੀਂ ਪੰਗੇ ਮੇਰੇ ਨਾਲ। ਇਨਸਿਕਿਉਰਿਟੀ ਫੀਲਿੰਗ ਫਰੋਮ ਬੈਂਸ, ਬੈਂਸ ਤੋਂ ਨਹੀਂ ਲੋਕਾਂ ਤੋਂ, ਕਿ ਬੈਂਸ ਲੋਕਾਂ ਦਾ ਹਰਮਨ ਪਿਆਰਾ, ਤੇ ਉਹ ਹਰਮਨ ਪਿਆਰਤਾ ਤੋੜਨ ਵਾਸਤੇ ਵੀ ਇਹ ਹਰਮਨ ਪਿਆਰਤਾ ਰਾਜਾ ਵੜਿੰਗ ਨੂੰ ਕਿਉਂ ਜਾ ਰਹੀ ਆ, ਇਹ ਕੋਝੀਆਂ ਹਰਕਤਾਂ ਨੇ। ਸੋ ਮੈਂ ਇਹ ਜ਼ਰੂਰ ਕਹੂੰਗਾ ਕਿ ਜਿਹੜੀ ਥ੍ਰੈਟ ਹੈਗੀ ਆ, ਲਾਜ਼ਮੀ ਤੌਰ 'ਤੇ ਪੁਲਿਸ ਨੂੰ FIR ਦਰਜ ਕਰਕੇ ਤਹਿਕੀਕਾਤ ਕਰਨੀ ਚਾਹੀਦੀ ਆ। ਲਾਜ਼ਮੀ ਤੌਰ 'ਤੇ ਇਹ ਪੋਲੀਟੀਕਲ ਅਪੋਨੈਂਟ ਜਿਹੜੇ ਟੋਟਲੀ ਹਤਾਸ਼ ਹੋਏ ਹੋਏ ਆ, ਜਿਨ੍ਹਾਂ ਨੂੰ ਦਿਖ ਰਿਹਾ ਸਾਹਮਣੇ ਵੱਡੀ ਹਾਰ ਤੇ ਇਨਸਿਕਿਉਰਿਟੀ, ਇਹ ਉਸ ਫੀਲਿੰਗ ਦੇ ਵਿੱਚੋਂ ਕਿਸੇ ਨਾ ਕਿਸੇ ਭਾੜੇ ਦੇ ਟੱਟੂ ਤੋਂ ਇਹ ਜਿਹੜਾ ਥ੍ਰੈਟ ਮੈਸੇਜ ਮੈਨੂੰ ਕਰਵਾਇਆ।
ਕੋਈ ਜਿਹੜੀ ਆਈਡੀ ਆਈ ਹੈ, ਕੋਈ ਪਤਾ ਲੱਗਿਆ ਕੋਈ ਤੁਹਾਡੇ ਨੂੰ?
ਪੁਲਿਸ ਦਾ ਹੀ ਹੁਣ ਕੰਮ ਹੈਗਾ, ਪੁਲਿਸ ਉਹਨੂੰ ਡਿਟੈਕਟ ਕਰੇ, FIR ਦਵੇ ਐਂਡ ਫਰਦਰ ਇਨਵੈਸਟੀਗੇਟ ਕਰਕੇ ਅਸਲ ਦੋਸ਼ੀ ਤੱਕ ਲਾਜ਼ਮੀ ਪਹੁੰਚ ਬਣਾਵੇ।
ਇਸ ਤਰ੍ਹਾਂ ਦਾ ਪਹਿਲਾਂ ਵੀ ਧਮਕੀਆਂ ਆਈਆਂ ਨੇ ਕਿਤੇ ਜੀ?
ਮੈਂ ਇੱਕ ਹਾਈ ਕੋਰਟ ਦੇ ਵਿੱਚ ਆਪਣੀ ਤੇ ਆਪਣੀ ਫੈਮਿਲੀ ਦੀ ਸਿਕਿਉਰਿਟੀ ਨੂੰ ਲੈ ਕੇ ਪਟੀਸ਼ਨ ਵੀ ਪਾਈ ਆ। ਐਂਡ ਇਹ ਜਿਹੜੀਆਂ ਧਮਕੀਆਂ ਦਾ ਸਿਲਸਿਲਾ, ਇਹ ਕਹੂੰਗਾ ਵੀ ਪਿਛਲੇ 2-2.5 ਸਾਲ ਤੋਂ, 3 ਸਾਲ ਤੋਂ ਕੰਟੀਨਿਊਅਸ ਜਾਰੀ ਆ। ਐਂਡ ਮੈਂ ਪੁਲਿਸ ਨੂੰ ਵੀ ਕਹੂੰਗਾ ਵੀ ਪੁਲਿਸ ਨੂੰ ਥਾਰੋਲੀ ਇਨਵੈਸਟੀਗੇਸ਼ਨ ਲਾਜ਼ਮੀ ਕਰਨੀ ਚਾਹੀਦੀ ਹੈ, FIR ਦਰਜ ਕਰਨ। ਕੌਣ ਹੈਗਾ ਬੰਦਾ ਇਹ ਜਿਹੜਾ ਬਾਰ-ਬਾਰ ਜਾਨ ਤੋਂ ਮਾਰਨ ਦੀਆਂ ਧਮਕੀਆਂ ਦੇ ਕੇ ਇੱਕ ਟੈਰਰ ਕ੍ਰੀਏਟ ਕਰਨ ਦਾ ਯਤਨ ਕਰ ਰਿਹਾ, ਉਹਦੇ ਬਰਖਲਾਫ ਲਾਜ਼ਮੀ ਸਖਤ ਕਾਰਵਾਈ ਚਾਹੀਦੀ ਹੈ।
ਜਿਸ ਤਰ੍ਹਾਂ ਬੈਂਸ ਸਾਹਿਬ, ਤੁਸੀਂ ਸਿਆਸਤ ਦੇ ਵਿੱਚੋਂ, ਜਿਵੇਂ ਆਮ ਕਿਸੇ ਦੀ ਕੋਈ ਜਾਂਦੀ ਹੈ ਧਮਕੀ ਦੀ ਕੰਪਲੇਂਟ, ਤੁਰੰਤ ਸੱਤਾਧਾਰੀ ਦਰਜ ਕਰਾ ਰਹੇ ਨੇ ਉਹਨਾਂ ਦੇ, ਲੇਕਿਨ ਪਰ ਤੁਹਾਡੇ ਵਾਲੀ ਗਈ ਹੈ, ਇਹਦੇ ਤੇ ਕੋਈ ਲੱਗਦਾ ਹੈਗਾ ਕਾਰਵਾਈ ਹੋਊ?
ਤਾਂ ਹਜੇ ਤੱਕ ਤਾਂ ਕੋਈ ਕੁਛ ਨਹੀਂ ਹੋਇਆ। ਮੈਂ DCP ਜਿਹੜੇ ਸਾਡੇ ਏਰੀਏ ਦੇ, ਮੈਂ ਉਹਨਾਂ ਨੂੰ ਪਰਸਨਲੀ ਕਾਲ ਕੀਤਾ ਐਂਡ ਕਮਿਸ਼ਨਰ ਪੁਲਿਸ ਨੂੰ ਮੈਂ WhatsApp ਦੇ ਉੱਤੇ ਜਿਹੜੀ ਮੇਲ ਕੀਤੀ, ਉਹਦਾ ਸਕਰੀਨਸ਼ਾਟ ਭੇਜ ਕੇ ਮੈਸੇਜ ਵੀ ਲਿਖਿਆ ਵੀ ਇਹ ਸਟ੍ਰਿਕਟ ਐਕਸ਼ਨ ਲਓ। ਸੋ ਇਹ ਡਿਸਕ੍ਰਿਮੀਨੇਸ਼ਨ ਆ ਡੈਮੋਕ੍ਰੇਸੀ ਦੇ ਅੰਦਰ। ਪੋਜੀਸ਼ਨ ਤੇ ਆਪੋਜੀਸ਼ਨ ਸੁੰਦਰਤਾ ਹੈਗੀ ਆ ਲੋਕਤੰਤਰ ਦੀ। ਇਹ ਥੋੜ੍ਹੀ ਆ ਵੀ ਜੇ ਇੱਕ ਸੱਤਾਧਾਰੀ ਕਵੇ ਤਾਂ ਆਪਣੇ ਖੱਬੇ ਸੱਜੇ ਕਿਸੇ ਬੰਦੇ ਤੋਂ ਹੀ ਮੁਕੱਦਮਾ ਦਰਜ ਕਿਸੇ ਦੇ ਬਰਖਲਾਫ, ਇੱਕ ਟੈਰਰ ਕ੍ਰੀਏਟ ਕਰਨ ਲਈ ਵੀ ਸੱਤਾਧਾਰੀ ਮੁਕੱਦਮੇ ਕਰਾ ਰਹੇ ਆ, ਜਦ ਕਿ ਇੱਕ ਦੋ ਵਾਰੀ ਦੇ ਐਮਐਲਏ ਨੂੰ ਤੇ ਇੱਕ ਲੋਕਾਂ ਦੇ ਹਰਮਨ ਪਿਆਰੇ, ਲੋਕਾਂ ਦੇ ਸੇਵਾਦਾਰ ਨੂੰ ਥ੍ਰੈਟ ਆਵੇ ਤੇ ਪੁਲਿਸ ਹਜੇ ਤੱਕ FIR ਹੀ ਨਾ ਦੇਵੇ। FIR ਨਹੀਂ ਹੋਊਗੀ ਤਾਂ ਇਨਵੈਸਟੀਗੇਸ਼ਨ ਕਿਵੇਂ ਹੋਊਗੀ? First of all, FIR ਦਰਜ ਹੋਣ ਤੋਂ ਬਾਅਦ ਤਹਿਕੀਕਾਤ ਹੋਣੀ ਹੈ। ਹਜੇ ਤੱਕ ਕੋਈ FIR ਦਰਜ ਨਹੀਂ। ਸੋ ਮੈਂ ਕਹੂੰਗਾ ਵੀ ਇਹ ਜਿਹੜਾ ਸੱਤਾਧਾਰੀ ਲੋਕਾਂ ਦਾ ਮਨਸ਼ਾ, Punjab ਦੇ ਅੰਦਰ ਲਾਅ ਐਂਡ ਆਰਡਰ ਦਾ ਜਨਾਜ਼ਾ ਪਹਿਲਾਂ ਹੀ ਆਲਰੇਡੀ ਆਪਾਂ ਸਾਰੇ ਜਾਣਦੇ ਹਾਂ। ਇਹਨਾਂ ਦਾ ਮਨਸ਼ਾ ਲਾਅ ਐਂਡ ਆਰਡਰ ਨੂੰ ਲੈ ਕੇ ਨੈਗੇਟਿਵ ਹੈਗਾ।